ਹਾਂ ਬਾਈ ਕਾਥ ਨੂੰ ਲੱਗੀ ਆ ਇਹ ਬਾਈ ਯਾਰ ਇਹਨਾਂ ਦਾ ਟਾਇਰ ਜੇ ਟਾਇਰ ਜੇ ਸਾਰਾ ਕੁਝ ਹੀ ਅਜੀ ਗੱਲ ਬਹੁਤ ਅੱਛਾ ਕਾਰ ਨੰਗੀ ਬਣਿਆ ਇਹ ਬਾਹਰ ਇਹਨੂੰ ਖਲੋਤੋਂ ਬੰਦ ਕਰ ਇੱਧਰ ਲੈ ਨੂੰ ਨਾ ਢਾਕੇ ਪੈਂਦੇ ਦੇਖੋ ਮਿੱਤਰੋ ਅੱਗ ਲੱਗੀ ਇੱਥੇ ਟਾਇਰਾਂ ਟੂਰਾਂ ਨੂੰ ਲੱਗਿਆ ਸਕ੍ਰੈਪ ਪਿਆਗਾ ਬੁਰਾ ਹਾਲ ਹੋਇਆ ਪੈ ਜਾਵਾ ਯਾ ਬੁਰਾ ਓ ਬਦੂਰ ਹੋ ਜਾਓ ਭਾਈ ਬੰਬ ਬਣ ਜੂ ਇਹਦਾ ਓਏ ਇੱਥੇ ਭਇਆ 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 ਲੈਣਾ ਰੂਕ ਬਣਾ ਕੇ ਲੈਥੇ ਇੱਥੋਂ ਅੱਗ ਬਹੁਤ ਪੈਣੀ ਆ ਇਹ ਤਾਂ ਨਹੀਂ बुझਦੀ ਇਹ ਤਾਂ ਨਹੀਂ ਬੁਝਣੀ ਮੁਸ਼ਕਲ ਆ ਗਮ ਤੇਜੀ ਨਾਲ ਅੱਗਾਂ ਜੋ ਵੱਧ ਰਹੀ ਆ ਮੌਕੇ ਤੇ ਫਾਇਰ ਬ੍ਰੀਡ ਦੀ ਕੋਸ਼ਿਸ਼ ਕੀ ਆ ਪਰ ਦੇਖ ਸਕਦੇ ਹੁਣ ਕਾਫੀ ਜ਼ਿਆਦਾ ਧੂਆਂ ਧਾਰ ਹੋ ਗਿਆ ਜਲੰਧ ਤੋਂ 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 ਜ ਰੱਬ ਨੂੰ ਅੱਗ ਲੱਗੀ ਆ ਇਹ। ਖੈਰ ਬਗਰੇੜ ਦੀ ਇੱਕ ਗੱਡੀ ਆਈ ਤਾਂ ਹੈਗੀ ਆ ਪਰ ਬਾਈ ਅੱਗ ਬੜੀ ਜਾਦੇ ਆ ਤੇ ਪਾਣੀ ਪੂਣੀ ਕੰਮ ਨਹੀਂ ਕਰਦਾ ਉਹ ਤੁਸੀਂ ਦੇਖ ਸਕਦੇ ਹੋ ਚਾਰ ਸਪਰੇ ਧੂਆਂ ਧਾਰ ਕਰਿਆ ਪਿਆ ਰੋਡ ਦੇ ਉੱਤੇ ਵੀ। ਇਹ ਦੋੜਾ ਸ਼ਹਿਰ ਤੋਂ ਥੋੜਾ ਜਿਹਾ ਅੱਗੇ ਰੋਡ ਦੇ ਉੱਤੇ। ਮਾਜਾ ਖਾਨਾ ਰੁਕਦੇ ਉੱਤੇ ਮੇਨ ਹਾਈਵੇ ਦੇ ਉੱਤੇ। ਇਹਦੇ ਨਾਲ ਕੁਝ ਨਹੀਂ ਬਣਨਾ ਬਾਈ। ਕੁਛ ਵੀ ਨਹੀਂ ਬਾਈ ਫਰਕ ਪੈਣਾ ਇਹਦੇ ਨਾਲ ਬਾਈ ਨਾ ਦੋ ਤਿੰਨ ਬਸੇ ਇਹ ਜਾਨ ਸਵਾਉਣ ਦਾ ਪਹਿਲਾਂ ਨਹੀਂ ਬਾਈ ਟੈਰਾਂ ਤੋਂ ਬਿਨਾਂ ਹੋਰ ਕੀ ਪਿਆ ਇੱਥੇ ਸਮਾਨ ਅੰਦਰ ਗੱਡੀਆਂ ਜਿਵੇਂ ਬਾਹਰ ਪਏ ਆਪ ਕਬਾੜ ਹਨਾ ਇਹਨਾਂ ਦਾ ਬਾਈ ਸਰ ਇਹਦਾ ਸਾਰਾ ਮੱਚ ਕੀ ਕਿਹਾ ਮੇਰੇ ਸਾਹਮਣੇ ਪੋਲਰ ਕੱਟਿਆ ਰਹੇ ਪੋਲਰ ਮਾਦਾ ਇਹਨਾਂ ਦਾ ਇਹ ਨਹੀਂ ਹੁੰਦਾ ਇਹਦਾ ਕੋਈ ਮਿਲਦਾ ਗੱਡੀਆਂ ਗੱਡੀਆਂ ਅੰਦਰ ਕਵਾੜਦੀਆਂ ਸਕ੍ਰੈਪਸ ਗਰੁੱਪ ਪਿਆਗਾ ਸਾਰਾ ਮੈਨੂੰ ਨਹੀਂ ਲੱਗਦਾ ਵੀ ਅੱਗ ਬੁਝੂ ਇੱਥੇ ਪਾਣੀ ਦਾ ਕੋਈ ਵਾਸਤਾ ਹੀ ਨਹੀਂ ਕੋਈ ਫਰਕ ਹੀ ਨਹੀਂ ਜਾਵਾ ਤੇ ਜਲਦੀ ਵੀ ਐਕਟ ਤੇ ਕਾਫੀ ਕੋਸ਼ਿਸ਼ ਆ ਬਹੁਤ ਇਕੱਠ ਹੋਇਆ ਬਾਈ ਤੇ ਤੇਰੇ ਤੋਂ ਆ ਮੇਨ ਰੋਡ ਦੇ ਉੱਤੇ ਬਧੌੜ ਵਾਲੇ ਦੇ ਇੱਥੇ ਨਾ ਪਾਸੇ ਸਾਈਡ ਤੇ ਸਕ੍ਰੈਪ ਦਾ ਸਮਾਨ ਪਿਆ ਕਵਾੜ ਦਾ ਉਹਨੂੰ ਅੱਗ ਲੱਗੀ ਆ ਬਾਈ ਟਰੋਲੋਂ ਬਾਹਰ ਹੋਇਆ ਪਿਆ ਕੰਮ ਚੰਗਿਆੜੇ ਬਣੀ ਜਾਂਦੇ ਆ ਬੰਬ ਬਣਿਆ ਪਿਆ ਬਾਈ ਅੰਦਰ ਇੱਕ ਕਬਾੜ ਵਾਲੇ ਦਾ ਸਾਮਾਨ ਆ ਬਾਈ ਇੱਥੇ ਸਕ੍ਰੈਪ ਦਾ ਬਹੁਤ ਨੁਕਸਾਨ ਹੋ ਗਿਆ ਬਾਈ ਦਾ ਲਗਭਗ ਬਗਲ ਦੇ ਵਿੱਚ ਜਿੰਨਾ ਸਾਮਾਨ ਆ ਮੈਨੂੰ ਲੱਗਦਾ ਹੁਣ ਸਾਰਾ ਹੀ ਇਹ ਗੁਜਣ ਵਾਲੀ ਲੱਗਦੀ ਤਾਂ ਹੈਣੀ ਅੰਦਰ ਕਿਹੜਾ ਦੀ ਨਾ ਓਏ ਨਾ ਨਾ ਓਏ ਹਲੋ ਓਏ ਸਾੜੀ ਇਧਰ ਮਾਰ ਇਧਰ ਬੜੀ ਨੀ ਉਹ ਕਹਾਣੀ ਬਹੁਤ ਮਜ਼ੇਦਾਰ ਹੈ ਉਹ ਭਾਈ ਮੂਹ ਨਹੀਂ ਬੋਲਦੀ ਆਏ ਇਧਰ ਇਧਰ ਤਾਂ ਹੁਣ ਕੀ ਬੋਲੇ ਬਹਾਂ ਹੈ ਭਾਈ ਦੇਖ ਸਕਦੇ ਹੋ ਟਾਇਰ ਪਏ ਅੱਗੇ ਟਾਇਰਾਂ ਨੂੰ ਲੱਗੀ ਹੋਈ ਆ ਇਧਰ ਕੀ ਕਰਾਉਣਾ ਭੁੱਲੀ ਆਉਂਦੋ ਹੁਣ ਮੂਹ ਨਹੀਂ ਜਾਵੇ ਬਸ ਮੂਹੇ ਨਹੀਂ ਲਾਉਂਦੀ ਹੁਣ ਇਧਰ ਉਹ ਲੱਭੇ ਪਾਸੇ ਟਾਇਰਾਂ ਦੇ ਅੰਦਰ ਨਹੀਂ ਖੜਨਗੇ ਹੁਣ ਆਹ ਤਾਂ ਰੰਗ ਹੈ ਪਾਣੀ ਦੇ ਦਾਬਾ ਮੈਂ ਰੁਕਾਉਣ ਦੀ ਜ਼ਰੂਰਤ ਹੈ ਹੈ ਪਾਣੀ ਦੇ ਦਾਬਾ ਬਾਰੇ ਆ ਗਏ ਪਾਣੀ ਨਾਲ ਕੋਈ ਫਰਕ ਹੀ ਨਹੀਂ ਆਗ ਨੂੰ ਟੁਰਬਲ ਬਣ ਕੇ ਦੂਰ ਹੀ ਖਿੰਡ ਜਾਂਦਾ ਨਾਟ ਦੇ ਉੱਤੇ ਤਾਂ ਪੈਂਦੇ ਨਹੀਂ ਉਹ ਤੁਸੀਂ ਪਿੱਛੇ ਦੇਖ ਸਕਦੇ ਹੋ ਗੱਡੀਆਂ ਖੜੀਆਂ ਨੇ ਗੱਡੀ ਗੱਡੀ ਵੀ ਖੜੀ ਨੀ ਪਰਾਂ ਗੱਡੀਆਂ ਖੜੀਆਂ ਪਾੜਾ ਇੱਧਰ ਟਾਇਰਾਂ ਨੂੰ ਲੱਗੀ ਵੀ ਅੱਗ ਪਰਲੇ ਪਾਸੇ ਗੱਡੀਆਂ ਖੜੀਆਂ ਉਹ ਗੱਡੀਆਂ ਕੰਨੀ ਵਧੀਆਂ ਦੀ ਅੱਗ ਹੋਣਾ ਉਹ ਭੜੀ ਭੈਣ ਕਾ ਅੱਗ ਲੱਗੀ ਆ ਟਾਇਰ ਟੂਰ ਨਾ ਚੱਲੇ ਜਾਣ ਨੀ ਇੱਧਰਲੇ ਪਾਸੇ ਲਾਤੀ ਇੱਕ ਫਾਇਰਮੈਨ ਰੇਡ ਦੂਜੀ ਆ ਗਈ ਉੱਪਰੋਂ ਛੱਡਿਆ ਪਾਣੀ ਇਹਦੇ ਤੇ ਇਹ ਗੱਡੀ ਨਾਲੀ ਲੱਗੀ ਐਡੀ ਜ਼ੂਰੋ ਦਾ ਕੰਮ ਹੀ ਨਹੀਂ ਕਰਨਾ ਇਹਨੇ ਆਹ ਗੱਡੀ ਜ਼ੂਰੋ ਵਾਲੀ ਲੱਗੀ ਇਹਨਾਂ ਨੇ ਐਡੀ ਜ਼ੂਰੋ ਦਾ ਕੰਮ ਹੀ ਨਹੀਂ ਕਰਨਾ ਇਹ ਉਹ ਜ਼ੂਰੋ ਬਾਈ ਉੱਥੇ ਰੱਖਦਾ ਪ੍ਰੈਸ਼ਰ ਹੀ ਨਹੀਂ ਜਾਂਦਾ ਇਹਦਾ ਆਹ ਗੱਡੀਆਂ ਤੁਸੀਂ ਬਾਹਰ ਖੜੀਆਂ ਦੇਖ ਸਕਦੇ ਹੋ ਜਿਵੇਂ ਆਹ ਬਾਹਰ ਖੜੀਆਂ ਨੇ ਸੱਕਰਿਆ ਪਤਾ ਸਮਾਨ ਗੱਡੀਆਂ ਤੇ ਜਿਹਨੂੰ ਆਪਾਂ ਸਪੋਇਲ ਲਗਾਏ ਦਿੰਨੇ ਆ ਸਾਰਾ ਗਾਰਡਮੈਂਟ ਉਹ ਆ ਬਾਈ ਆਈ ਅੰਦਰ ਪਈਆਂ ਨੇ ਗੱਡੀਆਂ ਐਸੀ ਤਰ੍ਹਾਂ ਅੰਦਰ ਸੱਕਰਿਆ ਦਾ ਸਮਾਨ ਪਿਆਗਾ ਦੀਪੋ ਬਾਈ ਕਿਵੇਂ ਅੱਗ ਕੰਟਰੋਲ ਹੁੰਦੀ ਆ ਜਾਂ ਨਹੀਂ ਰੋਡ ਵੀ ਜਾਮ ਹੋ ਗਿਆ ਕੱਲ ਲੱਗੀ ਚੁਆ ਬਾਈ ਅੰਦਰ ਕੁਵਾੜ ਪਹਿਣਾ ਉਹਦੀ ਵੀ ਲੱਗੀ ਆ ਤੇ ਮोटा ਹੋ ਗਿਆ ਆਹ ਕਿਸਾਨ ਯੂਨੀਅਨ ਵਾਲੇ ਵੀ ਆ ਗਏ ਬਾਈ ਅੱਗ ਬਝਾਉਣ ਵਾਸਤੇ ਪਰ ਇਹਨੇ ਮਾਰ ਹੀ ਨਹੀਂ ਕਰਨੀ ਕੋਈ ਜਦੋਂ ਐਡੀ ਫਾਇਰ ਬਗਰੇਡ ਨਹੀਂ ਕੰਮ ਕਰਦੀ ਇਹ ਟੂਟੀ ਦਾ ਉਹਦਾ ਕੁਝ ਨਹੀਂ ਹੋਣਾ ਏ ਟੂਟੀ ਨੇ ਕੁਝ ਨਹੀਂ ਕਰਨਾ ਬਾਈ ਜਦੋਂ ਐਡੀ ਉਹਦਾ ਐਡਾ ਪ੍ਰੈਸ਼ਰ ਹੋਣੀ ਅੱਗ ਦੇ ਨੇੜੇ ਜਾਂਦਾ ਜੜੀ ਰੱਖੇ ਐਸੀ ਗੱਡੀ ਦੇ ਅੰਦਰ ਧੂੰਆਂ ਧੂੰਆਂ ਬੰਦ ਹੋ ਗਿਆ ਬਈ ਧੂੰਆਂ ਹੈ ਜੜੀ ਗਿਆ ਹੁਣ ਬਾਈ ਵਰਗੇ ਉਧਰ ਟਰੈਕਟਰ ਵਾਲੇ ਪੰਪ ਦਾ ਪੰਪ ਨਾਲ ਮਗਰਲੇ ਪਾਸੇ ਤਾਹਾਂ ਦੀ ਚੜ ਕੇ ਨੇ ਉਧਰ ਦੀ ਸੱਟਣ ਲੱਗਿਆ ਪਾਣੀ ਦੇਖੋ ਬਾਈ ਮੁਸ਼ਕਲ ਲੱਗਦਾ ਕੰਮ ਕਹਾ ਗੱਡੀਆਂ ਨੂੰ ਵੀ ਪੈ ਗਈ ਨਾ ਅੱਗੇ ਟਾਇਰਾਂ ਤੋਂ ਬਾਅਦ ਆ ਗੱਡੀਆਂ ਨੂੰ ਵੀ ਪੈ ਗਈ ਉਧਰ ਪਰਲੇ ਪਾਸੇ ਗੱਡੀਆਂ ਖੜੀਆਂ ਨੇ ਮੈਨੂੰ ਤਾਂ ਮੁਸ਼ਕਲ ਹੀ ਲੱਗਦਾ ਕੰਮ ਪਾਣੀ ਦਾ ਕੰਮ ਹੀ ਨਹੀਂ ਕਰਦਾ ਉੱਤੇ ਪ੍ਰੈਸ਼ਰ ਦੂਰੀ ਖਿੰਡੀ ਜਾਂਦਾ ਲਾਟ ਦੇਦਾ ਪੈਂਦਾ ਹੀ ਨਹੀਂ ਪਾਣੀ ਭਾ ਫਾਣ ਮਣ ਦੂਰੀ ਖਿੰਡਰੀ ਜਾਂਦਾ ਇੱਧਰ ਐਂਬੂਲੈਂਸ ਵੀ ਆ ਗਈ ਇਹ ਤਾਂ ਅੱਗੇ ਲੰਘਦੇ ਹੋ ਮੈਨੂੰ ਲੱਗਦਾ ਹੁਣ ਲੱਗਦਾ ਨਹੀਂ ਕੁਝ ਕੰਟਰੋਲ ਹੋ ਗਿਆ ਉਸ ਤੋਂ ਪਾਣੀ ਕੰਮ ਕਰਦਾ ਮੈਨੂੰ ਲੱਗਦਾ ਹੈ ਅੱਗ ਪਰੇ ਹੁੰਦਾ ਆਇਨੇ ਕਰਿਆ ਲੱਗਦਾ ਕੰਮ ਉਸ ਤੋਂ ਆ ਨਹੀਂ ਆ ਖਾ ਦੇਣਾ ਪਰੇ ਹੁੰਦਾ ਇਹ ਕਰ ਉਹ ਐਂਬੂਲੈਂਸ ਪਰ ਗੱਡੀਆਂ ਨੂੰ ਪੈ ਗਈ ਪਰਲੇ ਪਾਏ ਗੱਡੀਆਂ ਖੜੀਆਂ ਹਵਾ ਬੱਦਲ ਗਈ ਉਹਨਾਂ ਨੂੰ ਹੋ ਗਈ ਹਵਾ ਹਵਾ ਉਹਨਾਂ ਨੂੰ ਹੋ ਗਈ ਭਾਈ ਹੁਣ ਥੋੜੀ ਜੀ ਬਾਦ ਵਗੀ ਜਿਹੜਾ ਖਾ ਗਿਆ ਵਾ ਇਧਰਲੇ ਪਾਸੇ ਦੇਖਦੇ ਆਂ ਕੀ ਸਮਾਨ ਪਿਆ ਆ ਇਧਰਲੇ ਪਾਸੇ ਦਿਖਾਉਣੇ ਆ ਤੁਹਾਨੂੰ ਆ ਪਿਆ ਕਬਾੜ ਗੱਡੀਆਂ-ਗੁੱਡੀਆਂ ਇਧਰਲੇ ਪਾਸੇ ਇਹ ਤਾਂ ਅਸੀਂ ਆਪਣੇ ਘਰ ਦੇ ਬਾਹਰ ਦੇ ਨਾਲ ਉੱਥੇ ਨਿਕਲਦੇ ਜਿੱਦਾਂ ਦੀ ਫਾਲਾਂ ਬਹੁਤ ਦੂਰ ਕੋਈ ਤਾਂ ਗੱਲ ਆ ਉਹ ਚਲਾਏ ਉਹ ਤੇਰੇ ਖੜੇ ਆ ਮੈਂ ਇੱਥੋਂ ਇੱਥੋਂ ਤਾਂ ਹਾਂ ਐਵੇਂ ਲਾਦੇ ਉਹ ਮੇਰੇ ਨਾਲ ਵਿੱਚ ਰੰਗ ਜਾ ਉਹ ਨਾ ਨਾ ਬਾੰਦਰਾ ਧਮਕ ਕੋਲੇ ਆ ਜਾ ਰੋਲੇ ਕੱਢ ਗਿਆ ਭਾਈ ਉਹਨਾਂ ਨੂੰ ਬਾਅਦ ਮਾਰ ਕੇ ਇੱਧਰ ਵੀ ਆਉਣਾ ਭਾਏ ਨੇ ਬੁੱਝੜਾ ਆ ਡੱਕੇ ਕੋਲੋਂ ਸੌਦੇ ਆ ਉਹਨਾਂ ਨੂੰ ਕਾਹ ਇੱਥੇ ਆਪਾਂ ਇੱਥੇ ਲੈ ਕੇ ਜਾਵਾਂ ਉਹਨੂੰ ਆ ਅਗਲੇ ਨਾਲ ਇਥੂ ਲਈ ਤੂੰ ਹੀ ਜਾਓ ਯਾਰ ਆਪਾਂ ਇਹਨਾਂ ਨਾਲ ਫਿਰ ਲੈਣੇ ਕੱਡੇ ਨੂੰ ਕੋਈ ਨਹੀਂ ਜੀ ਜਿਹਨੇ ਚਾਰ ਗੱਡੇ ਲਾਏ ਜੀ ਗੁਰਨਾਮ ਦੇ ਪਾਈਏ ਭਾਏ ਨੇ ਬਾਦ ਕੀ ਹਨਾ ਮੇਰ ਬਾਦ ਕੀ ਤਿੰਨ ਗੱਡੇ ਓਏ राजारो oh. <laughs>